ਸਰਕਾਰੀ ਦਫ਼ਤਰ ਦੇ ਵਿੱਚ BPEO ਨੂੰ ਠੁਮਕੇ ਲਾਉਣੇ ਮਹਿੰਗੇ ਪੈ ਗਏ ਨੇ। ਵੱਡੀ ਕਾਰਵਾਈ ਹੋ ਗਈ ਹੈ, ਵੱਡਾ ਐਕਸ਼ਨ ਹੈ ਜਿਹੜਾ ਉਹ BPEO ਦੇ ਉੱਤੇ ਹੋ ਗਿਆ। ਤਾਂ BPEO ਨੂੰ ਸਸਪੈਂਡ ਕਰ ਦਿੱਤਾ ਗਿਆ। ਸਰਕਾਰੀ ਦਫ਼ਤਰ ਦੇ ਵਿੱਚ BPEO ਨੇ ਆਪਣੀ ਘਰਵਾਲੀ ਦੇ ਨਾਲ ਠੁਮਕੇ ਲਗਾਏ, ਜਿਸ ਦੀ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋਈ ਤੇ ਉਸ ਵੀਡੀਓ ਨੂੰ ਦੇਖਦੇ ਹੋਏ ਹੁਣ BPEO ਤੇ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਹੈ, ਜਿੱਥੇ BPEO ਨੂੰ ਸਸਪੈਂਡ ਜਿਹੜਾ ਉਹ ਕਰ ਦਿੱਤਾ ਗਿਆ। ਇਹ ਕਾਰਵਾਈ ਹੈ ਜਿਹੜੀ ਉਹ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਕਹਿਣ ਦੇ ਉੱਤੇ ਹੋਈ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇਹ ਗੱਲ ਕਹੀ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਅਨੈਤਿਕ ਵਿਵਹਾਰ ਦੇ ਲਈ ਕੋਈ ਵੀ ਥਾਂ ਨਹੀਂ ਹੈ। ਤਾਂ ਇਹ ਗੱਲ ਹੈ ਜਿਹੜੀ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕਹੀ ਗਈ ਹੈ। BPEO ਨੂੰ ਹੁਣ ਸਸਪੈਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ BPEO ਦੀ ਉਸ ਦੀ ਘਰਵਾਲੀ ਦੇ ਨਾਲ ਇੱਕ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋਈ, ਜਿੱਥੇ ਸਰਕਾਰੀ ਦਫ਼ਤਰ ਦੇ ਵਿੱਚ ਉਹਨਾਂ ਦੇ ਵੱਲੋਂ ਡਾਂਸ ਕੀਤਾ ਗਿਆ। ਹਾਲਾਂਕਿ BPEO ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਵੀਡੀਓ ਜਾਰੀ ਕਰਕੇ ਆਪਣਾ ਸਪਸ਼ਟੀਕਰਨ ਜਿਹੜਾ ਉਹ ਵੀ ਦਿੱਤਾ ਸੀ, ਕਿਹਾ ਸੀ ਕਿ ਸਾਡੀ ਮੈਰਿਜ ਐਨਵਰਸਰੀ ਤੇ ਮੈਰਿਜ ਐਨਵਰਸਰੀ ਦੇ ਚੱਲਦੇ ਹੀ ਮੇਰੀ ਘਰਵਾਲੀ ਦਫ਼ਤਰ ਦੇ ਵਿੱਚ ਆਈ ਸੀ, ਅਸੀਂ ਦਫ਼ਤਰ ਦੇ ਵਿੱਚ ਹੀ ਮੈਰਿਜ ਐਨਵਰਸਰੀ ਮਨਾ ਲਈ। ਤਾਂ ਇਸ ਵੀਡੀਓ ਤੋਂ ਬਾਅਦ ਹੁਣ ਕਹਿ ਸਕਦੇ ਹਾਂ ਕਿ ਵੱਡਾ ਐਕਸ਼ਨ ਹੋਇਆ। BPEO ਨੇ ਇਹ ਗੱਲ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਆ, ਅਸੀਂ ਉਹਨਾਂ ਦੀ ਸ਼ਿਕਾਇਤ ਵੀ ਦਵਾਂਗੇ। ਤਾਂ ਜਦੋਂ ਵੀਡੀਓ ਵਾਇਰਲ ਹੋਈ ਤਾਂ ਹੁਣ ਉਸ ਦੇ ਉੱਪਰ ਇੱਕ ਵੱਡਾ ਐਕਸ਼ਨ ਆ ਜਿਹੜਾ ਉਹ ਕੀਤਾ ਗਿਆ। ਇਹ ਐਕਸ਼ਨ ਆ ਜਿਹੜਾ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹੁਕਮਾਂ ਤੇ ਕੀਤਾ ਗਿਆ। ਜਿਹੜਾ BPEO ਸੀ ਉਸ ਨੂੰ ਸਸਪੈਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਸਰਕਾਰੀ ਦਫ਼ਤਰ ਦੇ ਵਿੱਚ ਠੁਮਕੇ ਲਗਾਏ ਗਏ ਸੀ, ਜਿਨ੍ਹਾਂ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਸੀ। ਤਾਂ ਬਾਘਾ ਪੁਰਾਣਾ ਦੀ ਇਹ ਵੀਡੀਓ ਸੀ ਜਿੱਥੇ BPEO ਨੇ ਆਪਣੀ ਘਰਵਾਲੀ ਦੇ ਨਾਲ ਠੁਮਕੇ ਲਗਾਏ। ਸਰਕਾਰੀ ਦਫ਼ਤਰ ਸੀ, ਤਾਂ ਸਰਕਾਰੀ ਦਫ਼ਤਰ ਦੇ ਵਿੱਚ ਉਹਨਾਂ ਦੇ ਵੱਲੋਂ ਡਾਂਸ ਕੀਤਾ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ BPEO ਨੇ ਵੀ ਫਿਰ ਆਪਣਾ ਸਪਸ਼ਟੀਕਰਨ ਦਿੱਤਾ ਸੀ। ਇੱਕ ਵੀਡੀਓ ਜਾਰੀ ਕਰਕੇ ਕਿਹਾ ਗਿਆ ਸੀ ਕਿ ਮੇਰੀ ਮੈਰਿਜ ਐਨਵਰਸਰੀ ਤੇ ਤੇ ਮੈਰਿਜ ਐਨਵਰਸਰੀ ਕਰਕੇ ਹੀ ਘਰਵਾਲੀ ਆ ਜਿਹੜੀ ਉਹ ਦਫ਼ਤਰ ਦੇ ਵਿੱਚ ਆਈ ਸੀ। ਤਾਂ ਵੀਡੀਓ ਵਾਇਰਲ ਹੋ ਜਾਂਦੀ ਆ। ਹੁਣ BPEO ਨੇ ਵੀਡੀਓ ਦੇ ਵਿੱਚ ਇਹ ਗੱਲ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਅਸੀਂ ਉਹਨਾਂ ਦੀ ਸ਼ਿਕਾਇਤ ਵੀ ਦਵਾਂਗੇ। ਤਾਂ ਹੁਣ BPEO ਨੂੰ ਸਸਪੈਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਵੱਡਾ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਹੈ।